ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਆਪਾਂ ਲੱਗੇ ਹਾਂ ਜੀ ਨਰਮਾ ਚੁੱਕਣ, ਟਾਈਮ ਹੋ ਚੁੱਕਿਆ ਗਿਆਰਾਂ ਦਾ। ਤੇ ਪਹਿਲਾਂ ਮੈਂ ਵੀਡੀਓ ਬੰਦ ਕਰਤੀ ਸੀਗੀ ਜੀ, ਕਿਉਂਕਿ ਟਰੈਕਟਰ ਆ ਗਿਆ ਸੀਗਾ ਪਿੰਡ ਦੇ ਸੀ, ਆਏ ਭੈੜਾ ਜਿਹਾ ਲੱਗਦਾ। ਤੇ ਮੈਂ ਵੀਡੀਓ ਖਾਸ ਤਾਂ ਬਣਾ ਰਹੀ ਹਾਂ, ਅੱਜ ਅਸੀਂ ਸਾਰੇ ਸਹਾਰਨ ਕੰਮ ਕਰਨ ਲੱਗੇ ਪਏ ਆ, ਤੁਹਾਨੂੰ ਮਿਲਾਉਣੇ ਆ ਆਪਣੀ ਬੱਚਾ ਪਾਰਟੀ ਨਾਲ। ਸੰਡੇ ਆ, ਕਿਸੇ ਨੇ ਨਹੀਂ ਕਿਹਾ ਇਹਨਾਂ ਨੂੰ ਕੰਮ ਕਰ ਲੋ, ਜਮ ਆਪਦੀ ਆਪ ਲੱਗੇ ਆਪੇ ਆ ਕੇ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਦੇਖੋ ਜੀ, ਰੁਕੋ, ਆ ਨਰਮ ਹੈ ਸਾਡੇ, ਸਾਡੀਆਂ ਨਿੱਕੀਆਂ ਕੁੜੀਆਂ ਚੁੱਕਦੀਆਂ ਨਰਮਾ ਤੇ ਸਾਡਾ ਮੁੰਡਾ ਦਾ ਪੱਟੀਆਂ ਦਾ ਛਟੀਆਂ। ਲੋ, ਅੱਜ ਕਿੱਥੇ ਸਹਾਰਨ ਨਿਮੇੜ ਦੇਣਗੇ ਸਾਰਾ ਅੱਜ ਤਾਂ, ਹਨਾ ਪ੍ਰੀਤ? ਲੱਗਦਾ ਨਹੀਂ। ਚਲੋ ਜੀ, ਚਲੋ ਆਪੇ ਲੱਗਿਆ ਜੀ, ਕਿਸੇ ਨੇ ਨੀ ਆਖਿਆ। ਅੱਗੇ ਮੰਮੀ ਹੱਸੀ ਜਾਂਦੀ, ਕਹਿੰਦੀ ਅੱਜ ਸਾਰੇ ਸਹਾਰਨ ਲੱਗ ਗਏ, ਕਹਿੰਦੀ ਅੱਜ ਨੀ ਨਰਮਾ ਖੜਦਾ ਕਿ ਨਹੀਂ ਮੰਮੀ?
ਘੇਰਾ ਪਾ
ਅੱਜ ਤਾਂ ਘੇਰਾ ਪਾ ਰੱਖਿਆ। ਲਓ ਜੀ, ਇੱਧਰ ਭੈਣ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ, ਠੀਕ ਹੋ?
ਕਾਲੀ ਤੇ ਮੰਮੀ ਨੂੰ ਮਿਲੋ।
ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਰਮਾ ਸਹੀ ਹੈ।
ਆਜੋ ਨਰਮਾ ਚੁੱਗ ਗਏ, ਮੇੜ ਗਿਆ, ਆਹੀ ਰਹਿ ਗਿਆ।
ਜਿਹਨੇ ਜਿਹਨੇ ਰਸਗੁੱਲੇ ਖਾਣੇ ਭੈਣ ਭਰਾ ਆਜੋ।
ਰਸਗੁੱਲੇ ਖਾਣੇ ਆ ਕਹਿੰਦੀ ਰਮਣੇ, ਕਹਿੰਦੀ ਆ ਜਾਓ ਸਾਰੇ ਭੈਣ ਭਰਾ। ਸਹੀ ਹੈ।
ਜਿਹਦੇ ਕਰਮਾਂ 'ਚ ਉਹਨੂੰ ਮਿਲ ਜਾਣਗੇ।
ਹੂੰ। ਲਓ ਜੀ, ਲੱਗ ਗਿਆ ਆਪਾਂ ਨਰਮ ਤੇ ਜਵਾਕ ਪੂਰੇ ਨਾ ਬਾਂਹ ਦੇ ਵਿੱਚ ਗੇੜਾ ਦੇਈ ਜਾਂਦੇ ਨੇ।
ਕਿਤੋਂ ਫੁੱਟ ਫੜਦੀਆਂ, ਕਦੋਂ ਚੁੱਕ ਲੈਂਦੀਆਂ, ਕਦੋਂ ਇੱਕ ਬੂਟੇ ਤੇ ਇੱਕ ਫੁੱਟ।
ਭੱਜ ਲੈਂਦੀਆਂ।
ਸਹੀ ਹੈ। ਉਹ ਨਿੱਕੀ ਤਾਂ ਕਰਦੀ, ਹਾਏ ਪੁੰਡੀ ਚੜ ਗਈ, ਹਾਏ ਪੁੰਡੀ ਚੜ ਗਈ।
ਆਹੀ ਉਹਦੇ ਕੰਮ।
ਹੂੰ, ਨਾਲੇ ਭੈਣ ਨੇ ਆਖਿਆ ਸੀ ਵੀ ਘਰੇ ਰਹਿ ਪੋ ਤੁਸੀਂ ਬੀਬੀ ਕੋਲੇ।
ਜੀ ਨੀ ਲੱਗਦਾ ਇਹਨਾਂ ਦਾ ਕੱਲੀਆਂ ਦਾ ਘਰੇ ਮੈਥੋਂ ਬਿਨਾਂ।
ਹੂੰ ਹੂੰ
ਮਜਬੂਰੀ ਹੈ ਸਕੂਲ ਜਾਣਾ ਹੀ ਇਹਨਾਂ ਦੀ।
ਸਹੀ ਹੈ। ਕਹਿੰਦੇ ਅਸੀਂ ਤਾਂ ਨਰਮਾ ਚੁੱਕਾਂਗੇ।
ਇਹਨਾਂ ਨੂੰ ਫਿਕਰ ਹੋ ਜਾਂਦਾ ਰੋਟੀ ਰੂਟੀ ਦਾ ਵੀ ਮੇਰੀ ਮੰਮੀ ਹੈ ਨੀ, ਕਿਵੇਂ ਖਾਵਾਂ।
ਆ ਜਾਓ। ਹਾਂ, ਇਹ ਤਾਂ ਹੈ। ਪ੍ਰੀਤ ਆ ਜਾਓ। ਵੱਜ ਗਈ ਝੋਲੀ, ਨਿੱਕੀ ਦੀ ਝੋਲੀ ਖੁੱਲ ਗਈ।
ਚੱਕ ਭਰਨ ਗਈ ਓਏ ਵਾਲੀ ਝੋਲੀ।
ਸਹੀ ਹੈ,
ਮੈਨੂੰ ਸਾਰੇ ਐਂ ਕਹਿੰਦੇ ਆ ਰਮਨ ਵੱਧ ਬੋਲਦੀ ਹੈ। ਮੇਰੀ ਆਦਤ ਹੈ ਨਾ ਵੱਧ ਬੋਲਣਾ, ਮੇਰੀ ਆਦਤ ਹੈ ਤੇ ਮਜਬੂਰੀ ਵੀ ਨੇਚਰ ਹੈ ਮੇਰਾ ਵੱਧ ਬੋਲਣਾ।
ਮਜਬੂਰੀ ਹੈ।
ਮੈਂ ਖੁਸ਼ ਰਹਿੰਦੀ ਹਾਂ ਹਮੇਸ਼ਾ, ਮੈਂ ਆਪਦੇ ਪਰਿਵਾਰ ਚੋਂ ਖੁਸ਼ੀਆਂ ਲੱਭ ਲੈਂਦੀ ਹਾਂ ਵੀ ਤੋਹਫਿਆਂ ਨਾਲ ਗਿਫਟਾਂ ਨਾਲ ਖੁਸ਼ੀਆਂ ਨਹੀਂ ਮਿਲਦੀਆਂ, ਹੱਸ ਕੇ ਵਧੀਆ ਬੋਲ ਕੇ ਖੁਸ਼ੀਆਂ ਮਿਲਦੀਆਂ ਹੁੰਦੀਆਂ। ਤੇ ਗੱਲ ਸੁਣਾਉਣੀ, ਗੱਲ ਕਰਨੀ ਹਰੇਕ ਦੇ ਵੱਸ ਦੀ ਗੱਲ ਨਹੀਂ, ਕੋਈ ਕਰ ਸਕਦਾ ਇਹ ਗੱਲ। ਤੇ ਵੱਧ ਬੋਲਣਾ ਵੀ ਇੱਕ ਕਲਾ ਹੁੰਦੀ ਹੈ ਜਿਹੜੀ ਮੇਰੇ 'ਚ ਹੈਗੀ। ਇਹ ਚੀਜ਼ ਦਾ ਮੈਨੂੰ ਮਾਣ ਹੈ ਵੀ ਮੇਰੀ ਮਾਂ ਨੇ ਮੈਨੂੰ ਇੰਨੀ ਕੁ ਵਧੀਆ ਆਵਾਜ਼।
ਸਾਡੇ ਵੀ ਸਾਡੇ ਕਾਲਿਆਂ ਵਾਲੀ ਜਦੋਂ ਅਸੀਂ ਦੋ ਦੋਨਾਂ ਚ ਸਾਡੇ ਜੋ ਅਸੀਂ ਜਾਂਦੀਆਂ, ਇੱਕ ਇੱਕ ਜਣੀ ਜਾਂਦੇ ਹੁੰਦੇ ਜਾਂ ਕਦੇ ਊਂ ਤਾਂ ਭਲਾ ਇਕੱਠੀਆਂ ਹੀ ਜਾਂਦੀਆਂ ਸੀ। ਤੇ ਜਦੋਂ ਤਾਂ ਮੈਂ ਜਾਂਦੀ ਆ, ਉਹ ਤਾਂ ਚਾਚੇ ਤਾਇਆਂ ਦੇ ਘਰਾਂ ਚ ਆਖ ਦਿੰਦੇ, ਕੁੜੇ ਤੂੰ ਕਿੱਦੇ ਆਈ, ਤੇਰਾ ਪਤਾ ਹੀ ਨਹੀਂ ਲੱਗਿਆ। ਜਦੋਂ ਸਾਡੀ ਰਮਣੇ ਜਾਂਦੀ ਆ ਤਾਂ ਉਹਦੀ ਪਤਾ ਲੱਗ ਜਾਂਦਾ, ਲੈ ਸਾਨੂੰ ਤਾਂ ਪਤਾ ਲੱਗ ਗਿਆ ਸੀ ਆਹ ਰਮਣੇ ਆਈ।
ਬਾਕੀ ਇੱਕ ਚੀਜ਼ ਆਏ ਆ ਨਾ ਵੀ ਇਸ ਗੱਲੋਂ ਮਾਂ ਦਾ ਮੈਂ ਹੱਥ ਬੰਨ੍ਹ ਕੇ ਧੰਨਵਾਦ ਕਰਦੀ ਆ ਨਾ ਵੀ ਮਾਂ ਨੇ ਐਡੀ ਕੁ ਵਧੀਆ ਪਰਵਰਿਸ਼ ਦਿੱਤੀ ਮੈਨੂੰ ਤੇ ਇੰਨਾ ਕੁ ਵਧੀਆ ਖਾਣ ਪਾਣ ਪੁੱਤਾਂ ਵਾਂਗੂ ਖਵਾਇਆ ਚੰਗੀਆਂ ਚੀਜ਼ਾਂ, ਤੇ ਉਹ ਚੀਜ਼ ਦਾ ਅੱਜ ਸਬੂਤ ਇਹ ਹੈ ਵੀ ਮੈਨੂੰ ਮੈਕ ਲਾਉਣ ਦੀ ਲੋੜ ਨਹੀਂ, ਮੈਂ ਉਵੇਂ ਮੇਰੀ ਆਵਾਜ਼ ਬਹੁਤ ਵੱਡੀ ਹੈ।
ਰਮਣ ਠੀਕ ਹੈ। ਮੰਮੀ ਕੋਈ ਕਹਿਣਾ ਚਾਹੇਗੀ ਕੁਛ? ਸਾਨੂੰ ਆਏ ਸੀ ਆਂਟੀ ਘੱਟ ਬੋਲਦੀ ਹੈ।
ਮੈਂ ਤਾਂ ਘੱਟ ਹੀ ਬੋਲਦੀ।
ਅਸੀਂ ਸਾਰੇ ਘੱਟ
ਐਵੇਂ ਲੱਗਦਾ ਅਸੀਂ ਸ਼ਾਰਟ ਨਹੀਂ ਲੈਂਦੇ, ਜਦੋਂ ਅਸੀਂ ਹੱਥ ਲਗਾਉਂਦੇ ਹਾਂ ਅਸੀਂ ਖੇਤ ਚੱਕ ਦਿੰਦੇ ਹਾਂ, ਬਹੁਤ ਸ਼ਾਰਟ ਅਸੀਂ ਲੈਂਦੇ ਨਹੀਂ।
ਤੇ ਨਹੀਂ, ਅਸੀਂ ਨਾ ਅਸੀਂ ਸਾਡੇ ਚਾਰੇ ਪੰਜੇ ਜਣੇ, ਅਸੀਂ ਸਾਡੇ ਅਸੀਂ ਘੱਟ ਬੋਲਦੇ ਆ ਤੇ ਬਸ ਦਵਾ ਦਵਾ ਆਪਦੇ ਵੀ ਆਦੇ ਹੁੰਦੇ ਕੰਮ ਦੇ ਵਿੱਚ ਮਸਤ ਰਹਿੰਦੇ ਆ, ਕੰਮ ਕਰੀ ਜਾਂਦੇ, ਦਵਾ ਦਾ ਐ ਹੋ ਜਾਂਦਾ ਵੀ ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਬੋਲਦੇ ਅਸੀਂ ਬਸ ਸਾਰੇ ਹੀ ਘੱਟ ਆ। ਮੈਂ ਵੀ ਬਹੁਤ ਘੱਟ ਬੋਲਦੀ ਆ ਪਹਿਲਾਂ ਤੋਂ ਹੀ, ਤੇ ਸਾਡਾ ਰਣਵੀਰ ਵੀ ਬਹੁਤ ਘੱਟ ਬੋਲਦਾ, ਸਾਡਾ ਭਰਾ। ਤੇ
ਅਸੀਂ ਪੰਜੇ ਵੱਧ ਬੋਲਦੇ ਹਾਂ, ਕੁੜੀਆਂ ਸਾਡੀਆਂ, ਗੱਗੀ ਸਾਡੀ ਬੀਬੀ, ਅਸੀਂ ਵੱਧ ਬੋਲਦੇ ਹਾਂ।
ਹੂੰ ਹਾਂ
ਮਤਲਬ ਜੇ ਅਸੀਂ ਨਾ ਬੋਲਗੇ ਸਾਨੂੰ ਨੇਸਤੀ ਚੜ ਜਾਂਦੀ ਵੀ ਅੱਜ ਅਸੀਂ ਕੁਝ ਬੋਲੇ ਨਹੀਂ, ਗੱਲਾਂ ਨਹੀਂ ਸੁਣਾਈਆਂ।
ਸਹੀ ਹੈ,
ਮੈਂ ਤਾਂ ਐਂ ਬੋਲਦਾ ਜਿਵੇਂ ਆਟੋ ਵਾਲੀ ਬੈਟਰੀ ਧਰੀ ਹੁੰਦੀ।
ਆਟੋ ਵਾਲੀ ਬੈਟਰੀ ਫੁੱਲ ਸੌ ਵਾਟ ਵਾਟ ਦੀ ਹੈ ਬੈਟਰੀ ਧਰੀ ਹੋਈ। ਇਹ ਮਾਂ ਦੀ ਕਿਰਪਾ ਹੈ, ਮਾਂ ਨੇ ਐਡੀ ਸੋਹਣੀ ਪਰਵਰਿਸ਼ ਦਿੱਤੀ, ਅੱਜ ਕੀ ਮੈਕ ਲਾਉਣ ਦੀ ਲੋੜ ਨਹੀਂ।
ਸਹੀ ਹੈ। ਲਓ ਜੀ, ਨਿੱਕੀਆਂ ਭੁੰਡੀਆਂ ਨੂੰ ਮਿਲੋ ਸਾਡੀਆਂ। ਭੁੰਡੀਆਂ ਲੜਦੀਆਂ ਹੈ ਓਏ।
ਓਏ ਪੈਚ ਭੁੰਡੀਆਂ ਲੜੀ ਜਾਂਦੀਆਂ ਸੀ।
ਬੋਦੀ ਆਪਕੀ ਯਹਾਂ ਆ ਗਈ ਹੈ। ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ ਚੁਗੋ ਫਿਰ। ਉਧਰ ਸੋਹਣਾ ਪੁੱਤ ਨਰਮਾ, ਇੱਧਰ ਹੈ ਹੀ ਨਹੀਂ ਹਜੇ ਵਧੀਆ। ਗਾਂਹ ਜਾਓ, ਉਹ ਨਿੱਕੇ ਨਰਮੇ 'ਚ ਜਾਓ, ਵੱਡੇ ਵੱਡੇ ਫੁੱਟ ਫੜ ਲਓ।
ਆ ਦੇਖੋ, ਐਡਾ ਭਰ ਲਿਆ ਮੈਂ।
ਫੇਰ ਬਾਰਾਂ ਵਜੇ ਗਰਮੀ ਹੋ ਜੂਗੀ, ਫੇਰ ਨਹੀਂ ਜੁਗਿਆ ਜਾਣਾ। ਚਲੋ ਜੀ, ਫੇਰ ਮਿਲਦੇ ਆਂ।
ਇਹਨੇ ਆਪਣੀ ਨੇ ਚੱਕ ਲਈ ਪੰਡ। ਆਹ ਕੰਮ ਵਧੀਆ, ਐਂ ਕੰਮ ਕਰਿਆ ਕਰ, ਠੀਕ ਹੈ।
ਕੰਮ ਤਾਂ ਮੈਂ ਕਰਦੀ ਆ ਕੁੜੇ, ਐ ਬਦਨਾਮ ਤਾਂ ਨਾ ਕਰਿਆ ਕਰ। ਦਿਆ ਖੜੋ ਨਾਲੇ ਤਾਂ ਕਰਾ ਲੈਂਦੇ ਆ ਕੰਮ, ਨਾਲੇ ਆਖ ਦਿੰਦੇ ਆ ਕੰਮ ਕਰੋ।
ਲਓ ਜੀ, ਕੰਮ ਤਾਂ ਬਈ ਕਰਨਾ ਹੀ ਆ ਆਪਦਾ ਕਿ ਨਹੀਂ, ਕੰਮ ਆਪਦੇ ਕੰਮ ਦਾ ਕੋਈ ਡਰ ਨਹੀਂ ਹੁੰਦਾ।
ਸਹੀ ਆ।
ਲਓ ਜੀ, ਝੋਨਾ ਵੀ ਆਉਣ ਵਾਲਾ ਹੀ ਆ ਜਾਊਗਾ ਹੁਣ।
ਭੈਣਾਂ ਨੂੰ ਆਖ ਕੱਦੂ ਲੈ ਜਾਓ, ਹੁਣ ਤਾਂ ਜੀ ਨਹੀਂ ਕਰਦਾ ਖਾਣ ਨੂੰ।
ਕੱਦੂ ਲਓ ਜੀ, ਸਾਰੇ ਭੈਣ ਭਰਾ ਕੱਦੂ ਲੈ ਜਾਓ, ਕਾਫੀ ਖੜੇ ਆ। ਲਖਵੀਰ ਕਹਿੰਦੀ
ਹੋਰ ਬਥੇਰੇ ਕੱਚੇ ਕੱਚੇ ਲੱਗੇ ਪਏ ਆ। ਨਾਲੇ ਐਲੋ ਐਲੋ ਐਲੋਵੇਰਾ ਲੈ ਜਾਓ।
ਕੋਫਤੇ ਬਣਾ ਲਓ ਨਾ ਤੁਸੀਂ, ਐਲੋਵੇਰਾ ਵੀ ਲੈ ਜਾਓ। ਦੇਖੋ ਕਿੱਥੇ ਲਾਇਆ ਵਿਚਾਰੇ ਨੂੰ, ਇਹ ਜੋ ਨਾ ਪਾਣੀ ਪਾਉਂਦੀ ਹੈ। ਲਾ ਲਿਆ ਕਰੋ ਨਾ।
ਉਹ ਟਾਈਮ ਨਹੀਂ ਲੱਗਦਾ ਰਮਣੇ, ਸਿਰ ਖੁਰਕਣ ਦੀ ਵੇਲ ਨਹੀਂ ਜੱਟ ਨੂੰ, ਐਲੋਵੇਰਾ ਕਿੱਥੋਂ ਲਾ ਲਾਂਗੇ?
ਸਹੀ ਗੱਲ ਨਹੀਂ, ਜਦੋਂ ਆਪਾਂ ਨਰਮਾ ਨਵੇੜਤਾ ਨਾ
ਉਹ ਫੇਰ ਤਾਂ ਵਿਹਲੀ ਆ,
ਫੇਰ ਆਪਦਾ ਲਾ ਲੇ।
ਫੇਰ ਦੀ ਫੇਰ ਦੇਖਾਂਗੇ।
ਇਹਦੇ ਨਾ ਟੋਏ ਬਣਾ ਕੇ ਪਾਣੀ ਪਾ ਦਿਆ ਕਰ,
ਉਹ ਇਹ ਘਰੇ ਸੀ ਉਦੋਂ ਡੈਡੀ ਹੋਰਾਂ ਨੇ ਪੱਟ ਕੇ ਇਹਦੇ ਇੱਥੇ ਸੁੱਟਤਾ ਤੇ ਆਪਣੇ ਆਪ ਜੜ ਲਾ ਗਿਆ।
ਇਹ ਆਪਣੇ ਆਪ ਹੀ ਉੱਗ ਰਿਹਾ। ਹੂੰ
ਐ ਹੋਇਆ ਕੰਮ। ਨਹੀਂ ਹੁਣ ਪਸ਼ੂਆਂ ਨੂੰ ਨੀਰੇ ਚਾਰੇ ਨਾ ਉਹ ਕਰਾਂਗੇ।
ਚੱਕੋ ਬਈ।
ਲਓ ਜੀ, ਆਪਾਂ ਚੀਰਨ ਲੱਗੇ ਸਬਜ਼ੀ ਤੇ ਆਪਾਂ ਲਿਆਏ ਆ ਮਟਰ। ਮਟਰ ਕੱਢੇ ਕਢਾਏ ਨੇ, ਪਤਾ ਕਿਉਂ ਲਿਆਏ ਆ? ਕਿਉਂਕਿ ਦੂਜੇ ਅੱਜ ਐਤਵਾਰ ਦਾ ਕਰਕੇ ਸਬਜ਼ੀ ਆਈ ਨਹੀਂ ਤੇ ਇਹ ਤਾਂ ਸਵਾਦ ਨਹੀਂ ਬਣਦੇ, ਪਤਾ ਨਹੀਂ ਕਾਹਤੋਂ। ਉਹਦੇ ਮੰਮੀ ਬਹੁਤ ਵਧੀਆ ਬਣੀ ਸੀ ਜਿਹੜੇ ਦੂਜੇ ਲਿਆਂਦੇ ਸੀ ਹਨਾ, ਦੂਜੇ
ਪੈਟ ਕਾਲੇ।
ਇਹਨਾਂ ਦਾ ਰੰਗ ਲਾਇਆ ਹੁੰਦਾ ਉੱਪਰ, ਹਰਾ ਰੰਗ ਲਾ
ਉਹਦੇ ਉਹ ਬਾਹਲੀ ਕਰਾਰੀ ਬਣੀ ਸੀਗੀ।
ਉਹ ਤਾਂ ਮਿੱਠੀ ਹੈ, ਮਠਾਟ ਹੋਰ ਹੀ ਹੁੰਦਾ।
ਕਹਿ।
ਇਹ ਤਾਂ ਐਂ ਜਿਹੇ ਹੁੰਦੇ ਆ ਪਿਲਪਲੇ ਜਿਹੇ। ਹਜੇ ਤੱਕ ਰਹਿ ਚ ਬਰਫ਼ ਜੰਮੀ ਪਈ ਆ ਪੂਰੀ, ਠੰਡੇ ਹੋਣਗੇ ਜਸ਼ਨ ਨਾਲ।
ਹੂੰ।
ਲਓ ਜੀ, ਬਸ ਧਰ ਕੇ ਦਾ ਉਹਦਾ ਸਬਜ਼ੀ ਤੇ ਫਿਰ ਲਿਆਉਣੇ ਆ ਧਾਰਾਂ ਧੂਰਾਂ ਕੱਢ ਕੇ। ਤੇ ਪ੍ਰੀਤੋ ਹੋਰਾਂ ਅੱਜ ਆਪਣੀਆਂ ਨਰਮਾ ਚੁੱਕ ਕੇ ਦੇ, ਨਰਮਾ ਚੁੱਕ ਕੇ ਸਾਡਾ ਨਰਮਾ ਤੇ ਤੋਲ ਕੇ ਦਿਓ। ਤੋਲਿਆ ਫਿਰ ਜਸ਼ਨ?
ਹੂੰ, ਪੰਜ ਕਿਲੋ।
ਪੰਜ ਕੇ ਛੇ ਸੌ ਲੈ ਗਈਆਂ।
ਪੰਜ।
ਜਾਂਦੀਆਂ ਦਿਖਾਉਂਦੀਆਂ ਜਾਣ, ਸੌ ਰੁਪਿਆ ਮਿਲ ਗਿਆ, ਐਂ ਕਰਦੀਆਂ ਜਾਣ।
ਸਾਰਾ ਤਾਂ ਪਹਿਲਾਂ ਨਹੀਂ ਗੰਗਾ।
ਜਮਾਂ ਨੀ ਟਿੱਕੀਆਂ ਸਾਰਾ ਦੁਪਹਿਰਾ।
ਅੱਧੇ ਤਾਂ ਕੱਢਣ ਚ ਹੀ ਸੀ ਆ।
ਉਹ ਮੇਰੇ ਟਰੈਕਟਰ ਤੇ ਲਾਇਆ ਹੀ ਨਹੀਂ।
ਹੂੰ, ਆਦੀ ਸੀ ਮੈਂ ਟਰੈਕਟਰ ਚਲਾ ਕੇ ਆਈ ਹਾਂ।
ਕੋਈ ਝੋਲੀਆਂ ਚ ਵੱਢਿਆ।
ਹਾਂ, ਕੁਝ ਝੋਲੀਆਂ ਦੇ ਵੱਢਿਆ।
ਡਾਕਾ ਮਾਰਿਆ ਹੈ ਡਾਕਾ।
ਹੋਰ ਮਸਾਂ ਹਟਾਈਆਂ।
ਹੂੰ।
ਤੂੰ ਚੁੱਕਿਆ ਤਾਂ ਤਿੰਨ ਕਿਲੋ ਹੀ ਹੋ।
ਨਹੀਂ, ਆਏ ਤਾਂ ਚੁੱਕਿਆ ਇੰਨਾ ਨਹੀਂ ਕੱਢਿਆ, ਮਾੜੇ ਮਾੜੇ ਰੁੱਗ ਜੇ ਕੱਢੇ ਸੀ ਤੇ ਪਰ ਚੁੱਕਿਆ ਹੀ ਆ ਬਾਕੀ ਤਾਂ ਪੰਜ ਕਿੱਲੋ।
ਇੰਨਾ ਤਾਂ ਨੀ ਕੱਢਿਆ, ਥੋੜੇ ਐਡੇ ਜਿਹੇ ਕੱਢੇ ਸੀ। ਕਦੀ ਨੇ ਹੱਥ ਵਾਹਵਾ ਮਾਰਿਆ।
ਹੂੰ।
ਤੇ ਭੁੰਡੀ ਜਿਹੜੀ ਫਿਰ ਦਾਲ ਬਣਾ ਕੇ ਦੋ ਦਿਨ ਤੇ ਹੋਰ ਚੱਕੀ।
ਹੁੰਦੀਆਂ ਤਾਂ ਪ੍ਰੀਤੋ ਹੋਰਾਂ ਨੇ ਕੰਮ ਕਰਿਆ।
ਮੰਜੇ ਤੇ ਧਰਤਾ, ਮੰਜੇ ਤੇ ਧਰਤਾ ਸੀ ਨਰਮਾ।
ਹੋਰ ਵਾਹਵਾ।
ਹੈਂ।
ਹਾਂ।
ਹਾਂ।
ਚਲ ਕਹਿੰਦੀਆਂ ਸੀ ਜੇ ਸੌ ਰੁਪਇਆ ਆਇਆ ਮਿਲ ਗਿਆ, ਕਹਿੰਦੀ ਸਾਨੂੰ ਫਿਰ ਤਾਂ ਰੋਜ਼ ਹੀ ਆਉਣਾ ਪਿਆ ਕਰੂਗਾ।
ਉਹਦੇ ਵੀ ਨਹੀਂ ਦਿੱਤੇ ਇਹਨਾਂ ਨੂੰ, ਮੈਂ ਕਿਹਾ
ਤੇ ਇਹ ਹਿਸਾਬ ਨਾਲ ਤਾਂ
ਹੈ।
ਦੀਵਾਲੀ ਵੇਲੇ ਨਹੀਂ ਦਿੱਤੇ ਤੇ
ਹੋਰ
ਇਹ ਹਿਸਾਬ ਨਾਲ ਤਾਂ ਉਹਦੀਆਂ ਚੋਣੀਆਂ ਆ ਗਈਆਂ ਚੋਣੇ।
ਮੈਂ ਆਖਿਆ ਜੀ ਮੈਂ ਬੂਟ ਬਾਟ ਲਿਆ ਦੂੰ। ਹੈਂ?
ਲਓ ਜੀ, ਆਪਾਂ ਆ ਗਏ ਧਾਰਾਂ ਕੱਢਣ। ਸਬਜ਼ੀ ਮੈਂ ਧਰਿਆ ਹੀ, ਦੁੱਧ ਗਰਮ ਧਰੇ ਤੇ ਮਾੜੀ ਮਾੜੀ ਅੱਗ ਤੇ ਦੁੱਧ ਗਰਮ ਜਾਊਗਾ ਹੋ। ਹੁਣ ਤਾਂ ਜੀ ਟਾਈਮ ਤਾਂ ਹਜੇ ਛੇ ਵੀ ਨਹੀਂ ਵੱਜੇ ਤੇ ਟਾਈਮ ਤੁਹਾਨੂੰ ਪਤਾ ਹੀ ਕਿਆ ਹੁੰਦਾ। ਆ ਭਰਿਆ ਤੇ ਨਹੀਂ ਜਾਊ। ਲਓ ਜੀ, ਇੱਧਰ ਮੰਮੀ ਕੱਢੀ ਜਾਂਦੇ ਝੋਟੀ ਧਾਰ ਤੇ ਅੱਜ ਮੈਨੂੰ ਕੱਢ ਕੇ ਆਹ ਚੁੰਨੀ ਲੈਣੀ ਪਈ, ਜਿਹੜੀ ਮੇਰੀ ਸੰਤਰੀ ਚੁੰਨੀ ਸੀਗੀ। ਤੇ ਊਂ ਤਾਂ ਉਹ ਖੈਰ ਬੋਦੀ ਹੋਈ ਪਈ ਸੀਗੀ ਤੇ ਤੜਕੇ ਜਦੋਂ ਮੰਮੀ ਕੱਪੜੇ ਕੱਢਣ ਲੱਗੀ ਮਸ਼ੀਨ ਦੇ ਵਿੱਚੋਂ ਤੇ ਵਿਚਾਰੀ ਪਾਟ ਗਈ, ਉਹ ਇੰਨੀ ਪਾਟ ਗਈ ਵਿਚਾਰ, ਹੁਣ ਤੋਪਾ ਲਾਉਣਾ ਪਊ। ਵਧੀਆ ਸੀ ਉਹ ਪੋਲੀ ਵੀ, ਖੈਰ ਇਹ ਵੀ ਪੋਲੀ ਹੈ, ਤਾਂ ਪੁਰਾਣੀ ਹੈ ਚੁੰਨੀ। ਤੇ ਫਿਰ ਮੈਨੂੰ ਇਹ ਇਹ ਲੈ ਲਈ, ਮੈਂ ਕਿਹਾ ਪੁਰਾਣੀ ਹੈ, ਚਲੋ ਇਹ ਵੀ ਪਾਟ ਜੂਗੀ। ਉਹ ਹੈ ਤਾਂ ਘਸੀ ਪਈ ਸੀ ਕਿਉਂਕਿ ਮੈਂ ਲਈ ਵਾਲੀ ਹੈ। ਤੇ ਅੱਜ ਵਿਚਾਰੀ ਦਾ ਬੁਰਾ ਹਾਲ ਹੀ ਹੋ ਗਿਆ।
ਬਸ ਕਈ ਵਾਲੀਆਂ ਆਈ ਜਾਂਦੀਆਂ।
ਬਾਕੀ ਆ ਜਾਂਦੇ ਤੇ ਬਾਕੀ ਜੀ ਆਪਣੀ ਰਮਨ ਭੈਣਾਂ ਜਿਹੜੇ ਚਹਿਲ ਬਲੌਗ ਵਾਲੇ, ਉਹ ਕਹਿੰਦੇ ਸੀ, ਕਹਿੰਦੇ ਦੀਦੀ ਗਾਂ ਨੂੰ ਕਹਿੰਦੇ ਦੋ ਮਹੀਨੇ ਪਹਿਲਾਂ ਤਾਂ ਛੱਡ ਹੀ ਦਿਆ ਕਰੋ। ਤੇ ਆਪਣੀ ਦੇ ਜੀ ਇਹਦੇ ਇਹਦੇ ਦੋ ਮਹੀਨੇ ਤੋਂ ਪਲੱਸ ਟਾਈਮ ਪਿਆ ਹਜੇ। ਤੇ ਜਿਹੜੇ ਹਿਸਾਬ ਨਾਲ ਆਪਾਂ ਇਹਦਾ ਵੀ ਫੀਡ ਖੁਰਾਕ ਬੰਦ ਕਰਤੀ, ਇਹ ਹਫ਼ਤਾ ਹੋਰ ਦੁੱਧ ਦੇਊਗੀ ਬਸ। ਬਸ ਹੁਣ ਤਾਂ ਥੋੜਾ ਹੀ ਦਿੰਦੀ ਆ, ਕਿਲੋ ਉਸ ਉਸ ਵੇਲੇ, ਕਿਲੋ ਉਸ ਵੇਲੇ, ਬਸ ਦੋ ਕਿਲੋ ਦੁੱਧ ਦਿੰਦੀ ਆ। ਤੇ ਫਿਰ ਆਪਾਂ ਬੰਦ ਕਰ ਦਾਂਗੇ। ਤੇ ਜਦੋਂ ਇਹਦਾ ਆਏ ਹੋ ਗਿਆ ਵੀ ਜਮਾਂ ਦੁੱਧ ਸੁਕਾ ਗਈ, ਫਿਰ ਇਹ ਨਵਾਂ ਦੁੱਧ ਬਣਾਊਗੀ, ਤੇ ਉਦੋਂ ਆਪਾਂ ਜਿਹੜੀ ਹੋਰ ਇਹਨੂੰ ਖੁਰਾਕ ਵਗੈਰਾ ਪਾਉਣੀ ਆ ਸਾਰੀ ਤੇ ਦਵਾਈਆਂ ਵਗੈਰਾ ਜਿਹੜੀਆਂ ਪਾਉਣੀਆਂ ਆਪਾਂ ਫਿਰ ਉਹ ਸਟਾਰਟ ਕਰ ਦਾਂਗੇ, ਹਨਾ ਮੰਮੀ?
ਹੂੰ
ਜਦੋਂ ਦੁੱਧ ਸੁਕਾ ਗਈ ਮੈਂ ਕਿਹਾ ਫਿਰ ਆਪਾਂ ਸਟਾਰਟ ਕਰ ਦਾਂਗੇ ਇਹਦਾ ਸਮਾਨ।
ਹਾਂ, ਫੇਰ ਹੀ ਪਾਵਾਂਗੇ, ਨਹੀਂ ਤਾਂ ਦੁੱਧ ਲਾਉਣ ਲੱਗ ਜੂ।
ਹਾਂ ਹਾਂ ਬਸ ਜੀ ਇਹ ਹਫਤਾ ਹੀ ਰਹੂਗੀ ਹੋਰ, ਇਹ ਜਦੋਂ ਫੀਡ ਫੂਡ ਇਹਦਾ ਬੰਦ ਕਰ ਦਈਏ ਨਾ, ਇਸ ਤੋਂ ਬਾਅਦ ਤਾਂ ਫਿਰ ਇਹ ਹਫਤਾ ਹੀ ਦੁੱਧ ਦਿੰਦੀ ਆ ਉਹ। ਨਾ ਨਾ ਨਹੀਂ, ਇੱਕ ਕੰਮ ਹੋਰ ਕਰਨਾ ਤੂੰ, ਇੱਕ ਸੀਟੀ ਵੱਜ ਗਈ, ਜਦੋਂ ਸੀਟੀਆਂ ਵੱਜ ਗਈਆਂ ਚਾਰ ਪੁੱਤ, ਤੇ ਗੈਸ ਹੀ ਬੰਦ ਕਰਨਾ, ਕਰ ਦੇਗਾ? ਕਿਉਂਕਿ ਮੈਂ ਦੋਨਾਂ ਗਾਈਆਂ ਦੀ ਧਾਰ ਕੱਢਣੀ ਆ, ਫਿਰ ਮੈਨੂੰ ਟਾਈਮ ਲੱਗ ਜੂਗਾ। ਠੀਕ ਆ? ਇੱਕ ਵੱਜ ਗਈ, ਤਿੰਨ ਹੋਰ ਵੱਜ ਨੇ ਜਦੋਂ, ਤੇ ਗੈਸ ਬੰਦ ਕਰਨਾ। ਓਕੇ? ਬੋਲ ਕੇ ਬੋਲ ਕੇ ਬੋਲਣਾ ਨੀ ਤੂੰ ਤਾਂ ਵੀਡੀਓ 'ਚ ਨਹੀਂ ਆਇਆ ਅੱਜ, ਮਾੜਾ ਜਿਹਾ ਆਇਆ ਸੀ ਛਟੀਆਂ ਪੜਦਾ, ਵਾਹਵਾ ਛਟੀਆਂ ਪੱਟਿਆ ਭਾਈ ਸਾਡਾ ਮੁੰਡਾ। ਹੁਣ ਵੀ ਜਾਂਦਾ ਸੀਗਾ, ਕਹਿੰਦਾ ਮੈਂ ਨਹਾਉਣ ਤੋਂ ਪਹਿਲਾਂ ਅੱਧਾ ਘੰਟਾ ਲਾਣਾ, ਡੈਡੀ ਨੇ ਨੀ ਜਾਣ ਦਿੱਤਾ। ਸਾਡੇ ਡੈਡੀ ਆਂਦੇ ਪੁੱਤ ਰਹਿਣ ਦੇ, ਕਹਿੰਦੇ ਫਿਰ ਤੈਨੂੰ ਸਕੂਲ 'ਚ ਤਾਂ ਪਹਿਲਾਂ ਨਹੀਂ ਫੜਿਆ ਜਾਣਾ, ਕਹਿੰਦੇ ਹਜੇ ਤੇਰੇ ਹੱਥ ਉਹ ਹੈ ਤੇ ਮੁੜ ਕੇ ਪਿਲਕਰੇ ਜਿਹੇ ਹੋ ਜਾਣਗੇ ਹੱਥ। ਕੱਟਣੀਆਂ ਸੀ, ਬੋਲਣਾ ਤਾਂ ਹੈ ਹੀ ਨਹੀਂ।
ਲਓ ਜੀ, ਆਪਾਂ ਲੱਗਦੇ ਆ ਰੋਟੀਆਂ, ਟਾਈਮ ਹੋ ਗਿਆ ਸਹੀ ਸਾਢੇ ਛੇ ਦਾ। ਤੇ ਰੜਕਣੀ ਚ ਆਪਣਾ ਦੁੱਧ ਥੋੜਾ ਜਿਹਾ ਕੋਸਾ ਹੋਣ ਦੋ, ਇੱਧਰ ਆਪਣੀ ਆਲੂ ਤੇ ਮਟਰ। ਤੇ ਬਸ ਹੁਣੀ ਆਟਾ ਗੁੰਨ ਕੇ ਹਟੀ ਆ ਮੈਂ ਦੁੱਧਾ ਤੇ ਪੁਣ ਕੇ। ਤੇ ਮੰਮੀ ਵੀ ਨਹਾ ਲਏ, ਮੈਂ ਵੀ ਨਹਾ ਲਈ, ਜਸ਼ਨ ਦੇ ਡੈਡੀ ਨੇ ਨਹਾਉਣਾ। ਤੇ ਕਿਉਂਕਿ ਸਾਰੇ ਹੀ ਕੰਮ ਲੱਗੇ ਪਏ ਆ ਜੀ, ਹਨਾ, ਸਾਰਾ ਟੱਬਰ ਹੀ ਆਦੇ ਹੁੰਦੇ ਆ ਕਿ ਖਿੱਚ ਹੋ ਰਹੀ ਹੈ ਕੰਮਾਂ ਕਾਰਾਂ ਦੀ ਪੂਰੀ। ਫੂਕਣੀ ਤਾਂ ਪਈ ਹੈ।
ਨਹੀਂ ਮਾਰ।
ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਾਂਗੇ। ਤੇ ਬਸ ਰੋਟੀ ਲੱਗਦੇ ਆਂਗੇ, ਤੇ ਜਸ਼ਨ ਤੇ ਡੈਡੀ ਦੋਨੇ ਉਹ ਗਏ ਆ ਦਾਦਾ ਪੋਤਾ ਦੁੱਧ ਪਾਉਣ। ਤੇ ਬਸ ਜਸ਼ਨ ਦੇ ਡੈਡੀ ਹੁਣ ਹੁਣ ਵਿਚਾਰੇ ਖੇਤੋਂ ਆਇਆ, ਖੇਤੋਂ ਆ ਕੇ ਤੇ ਚਾਰ ਚੂਰ ਕੱਢਣ ਲੱਗ ਗਏ। ਤੇ ਮੰਮੀ ਨੂੰ ਕਹਿੰਦੇ ਤੂੰ ਨਹਾ ਲਾ ਚੱਲ ਨਹਾ, ਤੇ ਮੈਂ ਕਹਿੰਦਾ ਪਾਣੀ ਪਿਆ ਦਿੰਦਾ, ਤੇ ਪਾਣੀ ਪਿਆਈ ਜਾਂਦੇ ਆ ਹੁਣ। ਤੇ ਬਸ ਪਾਣੀ ਪੂਣੀ ਪਿਆ ਕੇ ਨਹਾ ਲੈਣਗੇ।
ਤੇ ਬਸ ਆਪਾਂ ਲੱਗਦੇ ਆ ਰੋਟੀਆਂ ਤੇ ਥੱਕ ਜਾਂਦੇ ਆ ਜੀ ਸਾਰੇ ਹੀ ਹਨਾ। ਚਲੋ ਆਏ ਆ ਵੀ ਕੰਮ ਦਾ ਟਾਈਮ ਆ ਹਨਾ, ਸਾਰਿਆਂ ਨੂੰ ਖਿੱਚ ਹੋਈ ਪਈ, ਉਧਰੋਂ ਖੇਤ ਵਾਲਿਆਂ ਨੂੰ ਵੀ ਵੀ ਪਾਣੀ ਦਾ ਨਹੀਂ ਲੱਗਿਆ ਪਿਆ ਜੀ, ਉਦੋਂ ਖੜੇ ਝੋਨੇ 'ਚ ਪਾਣੀ ਲਾਤਾ ਸੀਗਾ। ਤੇ ਹੁਣ ਆਏ ਆ ਵੀ ਚਲੋ ਪਰਾਲੀ ਪਰੂਲੀ ਚੱਕਦੇ ਆ, ਕਿਉਂਕਿ ਅੱਗ ਤਾਂ ਲਾ ਨਹੀਂ ਸਕਦੇ ਹਨਾ, ਸਰਕਾਰ ਨੇ ਬੈਨ ਕਰਿਆ ਹੋਇਆ ਵੀ ਅੱਗ ਨਹੀਂ ਲਾਉਣੀ, ਪ੍ਰਦੂਸ਼ਣ ਹੁੰਦਾ। ਤੇ ਤਾਂ ਕਰਕੇ ਵੀ ਹੁਣ ਪਰਾਲੀ ਸਾਰੀ ਹੈ ਜਿਹੜੀ ਬਾਂਹ ਦੇ ਵਿੱਚੋਂ ਕੱਢਣੀ ਪਊਗੀ, ਚੱਕੀ ਜਾਂਦੇ ਆ। ਤੇ
ਹਰਿਆਣੇ 'ਚ ਹੁੰਦਾ, ਪੰਜਾਬ 'ਚ ਤਾਂ ਨਹੀਂ ਹੁੰਦਾ। ਪੰਜਾਬ 'ਚ ਹਟਾ ਕੇ ਦੇਖਣਾ।
ਤੇ ਆਪਣੇ ਕੀ ਨਾਂ ਲੈਂਦੇ ਹੁੰਦੇ, ਪਰਾਲੀ ਸਾਰੀ ਕੱਢ ਕੱਢ ਕੇ ਰੱਖੀ ਜਾਂਦੇ ਆਪਣਾ ਵੀ ਮਾਈਨਰ ਤੇ ਵਾਹਵਾ ਚੌੜੀ ਚੌੜੀ ਆ ਪਟੜੀ ਜੀ, ਤੇ ਸੜਕ ਦੇ ਨਾਲ ਵੀ ਵਾਹਵਾ ਥਾਂ ਸਾਰਾ ਥਾਂ ਪਿਆ, ਕਿੰਨਾ ਸਾਰਾ ਥਾਂ ਗਾ ਫਾਲਤੂ, ਤੇ ਉਹਦੇ 'ਚ ਕੱਢ ਕੱਢ ਕੇ ਰੱਖੀ ਜਾਂਦੇ ਉੱਥੇ ਗਏ। ਤੇ ਫਿਰ ਕਹਿੰਦੇ ਵੀ ਦੋ ਦੋ ਕਣਕ ਬੀਜ ਦੀਏ, ਤੇ ਕਹਿੰਦੇ ਗੇਤੀ ਕਣਕ ਤੁਹਾਨੂੰ ਪਤਾ ਝਾੜ ਵੱਧ ਦਿੰਦੀ ਹੈ ਹਨਾ। ਤੇ ਆਪਣੇ ਕੋਲੇ ਵੀ ਨਰਮਾ ਸਵੇਰੇ ਤਾਂ ਨਹੀਂ ਲੱਗਦਾ, ਪਰਸੋਂ ਤਾਂ ਫਤਿਹ ਕਰ ਦਾਂਗੇ। ਤੇ ਅੱਜ ਤਾਂ ਜਵਾਕਾਂ ਨੇ ਬਸ ਆਦੇ ਹੁੰਦੇ ਸਹਾਰਾ ਵੀ ਲਵਾਇਆ ਤੇ ਰੌਲਾ ਵੀ ਬਹੁਤ ਪਾਇਆ। ਅੱਜ ਤਾਂ ਅਸੀਂ ਬਾਹਲਾ ਰੌਲਾ ਪਾਇਆ ਸਾਰੇ ਟੱਬਰ ਨੇ
ਅੱਜ ਜਵਾਕਾਂ ਦਾ ਹੱਥ ਨਹੀਂ ਚੱਲਣ ਦਿੱਤਾ।
ਨਰਮੇ ਦੇ ਵਿੱਚ, ਸਾਰੇ ਟੱਬਰ ਨੇ ਬਹੁਤ ਜ਼ਿਆਦਾ ਰੌਲਾ ਪਾਇਆ। ਪਰ ਆਏ ਆ ਵੀ ਪ੍ਰੀਤ ਹੋਰੀਆਂ ਵੀ ਪੂਰਾ ਆਪਦਾ ਯੋਗਦਾਨ ਦੇ ਕੇ ਗਈਆਂ। ਤੇ ਜਾਂਦੀ ਜਦੋਂ ਨਰਮਾ ਨੂੰ ਮੈਂ ਚੁੱਕ ਕੇ ਹਟ ਗਈਆਂ, ਪ੍ਰੀਤ ਕਹਿੰਦੀ ਜੱਸੂ ਪਾਪੇ ਨੂੰ ਤਾਂ ਫੋਨ ਕਰ, ਪਾਪੇ ਨੂੰ ਤਾਂ ਫੋਨ ਕਰ, ਹੁਣ ਆਪਾਂ ਘਰੇ ਜਾਣਾਗਾ। ਫਿਰ ਪਾਪੇ ਨੇ ਆਪਾਂ ਨੂੰ ਕਿਹਾ ਸੀ ਵੀ ਨਰਮਾ ਚੁੱਕੋ, ਮੈਂ ਪੈਸੇ ਦੇਵਾਂਗਾ ਤੁਹਾਨੂੰ ਫਿਰ। ਤੇ ਹਾਂ, ਤੇ ਫਿਰ ਪੈਸੇ ਲੈ ਲੂ ਕੇ ਤੇ ਫਿਰ ਫਿਰ ਕਹਿੰਦੀਆਂ ਇਹ ਤਾਂ ਵਧੀਆ ਕੰਮ ਹੈ, ਇਹ ਤਾਂ ਆਪਾਂ ਰੋਜ਼ ਹੀ ਆ ਜਾ ਕਰਾਂਗੇ।
ਲਾਲਚ।
ਜਵਾਕ ਹੁੰਦੇ ਸੀ ਉਹ ਤਾਂ ਵਿਚਾਰੀਆਂ ਜੀ ਸਾਰਾ ਦਿਨ ਸਾਰਾ ਦਿਨ ਉਹਨਾਂ ਨਾਲ ਨਾਲ ਹੀ ਤੁਰੀਆਂ ਫਿਰੀਆਂ। ਤੇ ਪਰ ਆਏ ਨਹੀਂ ਸੀਗਾ ਵੀ ਇੱਕ ਬੂਝਾ ਨਹੀਂ ਚੁੱਕਦੀਆਂ ਸੀਗੀਆਂ, ਬਸ ਜਿੱਥੇ ਵਧੀਆ ਫੁੱਟ ਸੀਗਾ ਉਹ ਫੁੱਟ ਫੜਦੀਆਂ ਸੀ, ਵੱਡੇ ਵੱਡੇ ਫੁੱਟ। ਤੇ ਚਲੋ ਆਦੇ ਹੁੰਦੇ ਆ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਪੁੱਤ ਪੈਸੇ ਤੁਹਾਨੂੰ ਮੈਂ ਕਿਹਾ ਊਂ ਮਿਲ ਜਾਣਗੇ, ਤੁਸੀਂ ਬਹਿ ਜਾਓ, ਤੇ ਮੈਂ ਕਿਹਾ ਤੁਸੀਂ ਘਰੇ ਵਗ ਜਾਓ, ਜਸ਼ਨੇ ਕੋਲੇ ਵਗ ਜਾਓ। ਕਹਿੰਦੇ ਨਾ ਮਾ ਮਾਸੀ ਪੈਸੇ ਲਵਾਂਗੇ ਤਾਂ ਮਿਹਨਤ ਦੇ ਪੈਸੇ ਲਵਾਂਗੇ, ਉਹ ਨਹੀਂ ਲੈਂਦੀਆਂ। ਹੈ ਮੰਮੀ?
ਹੁਣ ਚੁੱਕ ਕੇ ਨਰਮਾ ਚੁੱਕ ਕੇ ਲਾਓ।
ਹਾਂ, ਨਰਮੇ ਨਰਮਾ ਚੁੱਕਿਆ ਦੀ ਆਪਦੀ ਮਿਹਨਤ ਦੇ ਪੈਸੇ ਲਵਾਂਗੇ। ਤੇ ਚਲੋ ਜੀ ਜਵਾਕ ਆ ਹਨਾ, ਆਪਦੇ ਉਹਨਾਂ ਦੋਨਾਂ ਨੂੰ ਦੇਖ ਕੇ ਨਾ ਤੇ ਅੱਗੇ ਮੈਂ ਤੇ ਰਮਣੇ ਆਪਦੇ ਦਿਨ ਯਾਦ ਕਰਨ ਲੱਗ ਗਈਆਂ। ਮੈਂ ਕਿਹਾ ਰਮਣੇ ਆਪਾਂ ਤਾਂ ਆਪ ਹੀ ਕਰਦੀਆਂ ਹੁੰਦੀਆਂ ਸੀ, ਨਰਮਾ ਚੁੱਕਦੀਆਂ ਹਨਾ, ਤੇ ਚੀਜ਼ ਦਾ ਲਾਲਚ ਦੇ ਦਿੰਦੇ, ਤੁਹਾਨੂੰ ਖਾਣ ਨੂੰ ਚੀਜ਼ ਲਿਆ ਕੇ ਦੂੰਗਾ ਪਾਪਾ ਆਖ ਦਿੰਦਾ, ਤੇ ਚਾਹ ਪੰਜ ਪੰਜ ਰੁਪਈਏ ਦੇ ਦਿੰਦੇ, ਉਹ ਵੀ ਕਦੇ ਦਿੰਦੇ। ਤੇ ਵੀ ਆਹ ਐਤਵਾਰ ਦਾ ਵਾਲੇ ਦਿਨ ਆਖ ਦਿੰਦੇ ਨਰਮਾ ਚੁਕਾਓ, ਤੁਹਾਨੂੰ ਜਾਂ ਤਾਂ ਪੈਸੇ ਦੇਵਾਂਗੇ ਜਾਂ ਤੁਹਾਨੂੰ ਚੀਜ਼ ਲਿਆ ਕੇ ਦੂੰਗਾ, ਪਾਪਾ ਆਖ ਦਿੰਦਾ ਹੱਥ ਨੇ। ਤੇ ਐਤਵਾਰ ਵਾਲੇ ਦਿਨ ਸਾਰੇ ਜਵਾਕ ਲੱਗ ਜਾਂਦੇ ਨਰਮਾ ਚੁੱਕਣ। ਤੇ ਮੈਂ ਕਿਹਾ ਆਪਾਂ ਵੀ ਐਂ ਫਿਰਦੀਆਂ ਹੁੰਦੀਆਂ ਸੀਗੀਆਂ। ਤੇ ਹੋਰ ਰਮਣੇ ਆਦੀ ਸਹੀ ਹੈ, ਕਹਿੰਦੀ ਜਮਾਂ ਆਪਣੇ ਦਿਨ ਦੇ ਯਾਦ ਆ ਜਾਂਦੇ ਆ। ਤੇ ਫਿਰ ਹਾਂ ਇਹ ਤੋਂ ਨਾਲ ਤੇ ਫਿਰ ਨਾ ਫਿਰ ਨਿੱਕੀ ਨਿੱਕੀ ਸਾਨੂੰ ਕਹਿੰਦੀ ਮਾਸੀ ਆਪਦੇ ਇਸ ਬਚਪਨ ਦੀਆਂ ਗੱਲਾਂ ਸੁਣਾਓ।
ਆ ਧੋਣਾ ਨਾ ਧੋਣਾ।
ਫਿਰ ਬਸ ਉਹਨਾਂ ਨਾਲ ਜਵਾਕਾਂ ਨਾਲ ਅੱਜ ਸਾਡਾ ਟਾਈਮ ਪਾਸ ਹੋ ਗਿਆ। ਤੇ ਚਲੋ ਨਰਮਾ ਤਾਂ ਆਦੇ ਹੁੰਦੇ ਚੁੱਕਿਆ ਹੀ ਜਾਊਗਾ, ਤਾਂ ਕੁਛ ਸਵੇਰੇ ਨਹੀਂ, ਸਵੇਰੇ ਤਾਂ ਵੀ ਮਾੜਾ ਮੋਟਾ ਰਹੂਗਾ, ਪਰਸੋਂ ਤਾਂ ਫਤਿਹ ਕਰ ਦਾਂਗੇ। ਤੇ ਚਲੋ ਜੀ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਆ। ਪਤਾ ਨਹੀਂ ਕਿੱਡੀ ਕੁ ਬਣੀ ਆ, ਲੌਂਗ ਬਣੀ ਆ ਜਾਂ ਕਿਵੇਂ ਬਣੀ ਆ ਪਤਾ ਨਹੀਂ, ਤੇ ਚੈੱਕ ਕਰਾਂਗੇ ਹੁਣ ਜਦੋਂ ਫੇਰ ਹੀ ਪਤਾ ਲੱਗੂਗਾ। ਪਰ ਅੱਜ ਆਦੇ ਹੁੰਦੇ ਪੂਆ ਸਾਰੇ ਸਹਾਰਨ ਹੀ ਆਦੇ ਹੁੰਦੇ ਪੈ ਗਏ, ਅੱਜ ਤਾਂ ਇਕੱਠੇ ਹੋ ਗਏ ਕੰਮ ਕਰਨ ਲੱਗ ਗਏ ਸਹਾਰਨ। ਤੇ ਹੱਸਣ ਲੱਗ ਗਈ ਮੰਮੀ, ਕਹਿੰਦੀ ਅੱਜ ਤਾਂ ਪੂਰੇ ਸਹਾਰਨ ਵੜ ਗਏ ਸਾਰੇ ਆਦੀ ਖੇਤ ਦੇ ਵਿੱਚ, ਅੱਜ ਨਹੀਂ ਨਰਮਾ ਰਹਿੰਦਾ। ਪਰ ਚੌੜ ਕਰਦੇ ਸੀ, ਨਰਮਾ ਫੇਰ ਵੀ ਰਹਿ ਗਿਆ।
ਤੇ ਚਲੋ ਜੀ, ਕਰਦੇ ਆ ਵੀਡੀਓ ਦਾ ਇੱਥੇ ਐਂਡ, ਮਿਲਦੇ ਆ ਕੱਲ ਨੂੰ। ਹਜੇ ਕੱਪੜੇ ਆਪਣੇ ਮੇਜ਼ ਭਰਿਆ ਪਿਆ, ਹੱਥ ਨੇ ਪੈਣ ਲੱਗੇ, ਤੈਅ ਲਾਵਾਂਗੇ, ਨਾਲੇ ਜਸ਼ਨ ਦੀ ਵਰਦੀ ਪ੍ਰੈਸ ਕਰਕੇ ਪਾਉਂਗੀ, ਕਿਉਂਕਿ ਰਾਤ ਬਰਾਤੇ ਜੀ ਇੱਕ ਤਾਂ ਤੜਕੇ ਆਇਆ ਹੋ ਜਾਂਦਾ ਵੀ ਇਸ ਵੇਲੇ ਥੱਕੇ ਹੁੰਦੇ, ਕਈ ਵਾਰੀ ਲੇਟ ਫੇਟ ਹੋ ਜਾਂਦੇ ਉੱਠਣ ਨੂੰ, ਤੇ ਕੋਈ ਲਾਈਟ ਦਾ ਨਹੀਂ ਪਤਾ ਹੁੰਦਾ। ਬਾਕੀ ਤੜਕੇ ਕੰਮਾਂ ਕਾਰਾਂ ਦਾ ਬਹੁਤ ਜ਼ਿਆਦਾ ਜ਼ੋਰ ਹੁੰਦਾਗਾ, ਤੇ ਵੀ ਐਂ ਹੁੰਦਾ ਇੱਧਰ ਫਿਰ ਪਸ਼ੂਆਂ ਦਾ ਵੀ ਕਰਨਾ, ਉੱਧਰ ਭੱਜਣਾ, ਫਿਰ ਇੱਧਰਲਾ ਕਰਨਾ, ਸਾਰਾ ਸਾਰਾ ਘਰ ਦਾ ਏ ਟੂ ਜ਼ੈਡ ਕਰਕੇ ਜਾਣਾ ਹਨਾ, ਫਿਰ ਖੇਤ ਖੜੀ ਹੱਥ ਰਹਿਣਾ, ਬੰਦਾ ਮੱਲੋ ਮੱਲੀ ਥੱਕ ਜਾਂਦਾ ਜੀ। ਤੇ ਕੱਲ੍ਹ ਜਸ਼ਨ ਦੇ ਡੈਡੀ ਨੇ ਮੈਨੂੰ ਮੈਡੀਕਲ ਤੋਂ ਦੋ ਖੁਰਾਕਾਂ ਲਿਆਤੀਆਂ ਸੀ ਬੁਖਾਰ ਦੀਆਂ, ਤੇ ਜਮਾ ਉਹਦੇ ਨਾਲ ਵਧੀਆ ਹੋ ਗਏ, ਟੱਲੀ ਬਣ ਗਏ। ਬਾਕੀ ਕੋਈ ਵੀ ਭੈਣ ਭਰਾ ਦੇ ਹੁੰਦੇ ਆ, ਕਹਿੰਦੇ ਜਿਹਨੂੰ ਵੀ ਬੁਖਾਰ ਚੜ੍ਹਦਾ ਪਲੀਜ਼ ਆਦੇ ਹੁੰਦੇ ਅਣਗਹਿਲੀ ਨਾ ਕਰਿਆ ਕਰੋ, ਤੇ ਕਿਉਂਕਿ ਹੁਣ ਜਿਹੜਾ ਬੁਖਾਰ ਚੜ੍ਹਦਾ ਨਾ ਪੰਜਾਬ ਦੇ ਵਿੱਚ ਕਈ ਥਾਵਾਂ ਤੇ ਵੀ ਖਬਰਾਂ ਦੇਖੀਆਂ ਮੈਂ, ਚੜ੍ਹਦਾ ਬੁਖਾਰ ਬਹੁਤ ਜ਼ਿਆਦਾ ਖਤਰਨਾਕ ਬੁਖਾਰ ਚੜ੍ਹਦਾ ਗਾ, ਵੀ ਹੱਥ ਪੈਰ ਸੁੱਜਣ ਲੱਗ ਜਾਂਦੇ ਬੁਖਾਰ ਚੜ੍ਹ ਕੇ, ਤਾਂ ਪਲੀਜ਼ ਧਿਆਨ ਰੱਖੋ ਸਾਰੇ ਭੈਣ ਭਰਾ ਆਪਦਾ। ਤੇ ਮੈਂ ਵੀ ਚਲੋ ਫਿਰ ਨਰਮਾ ਜਿਹਾ ਫਤਿਹ ਕਰਦੇ ਆ, ਫਿਰ ਦੇਖਾਂਗੇ ਵੀ ਇੱਕ ਅੱਧਾ ਟੀਕਾ ਵੀ ਮੈਂ ਲਵਾ ਆਉਂਗੀ, ਜਿਹਦੇ ਨਾਲ ਕਿ ਮਾੜਾ ਮੋਟਾ ਵੀ ਜੇ ਅੰਦਰੋਂ ਹੋਇਆ ਤਾਂ ਨਿਕਲ ਜੂਗਾ ਬੁਖਾਰ। ਊਂ ਅੱਜ ਵੀ ਜ਼ੁਕਾਮ ਜਿਹਾ ਤਾਂ ਹੈਗਾ ਹਜੇ, ਊਂ ਊਂ ਕੋਈ ਨਹੀਂ ਉਹ ਹੋਇਆ, ਲੱਤਾਂ ਹੱਥ ਪੈਰ ਜੇ ਵੀ ਬਾਹਾਂ ਲੱਤਾਂ ਜੀਆਂ ਨਹੀਂ ਟੁੱਟੀਆਂ, ਠੀਕ ਸੀ। ਚਲੋ ਜੀ, ਅੱਗ ਮਚਾਲੀ ਮੰਮੀ ਨੇ, ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਕੀ ਸਭ ਭੈਣ ਭੈਣਾਂ ਭੈਣ ਭਰਾ ਗੁੱਸਾ ਨਾ ਕਰਿਆ ਕਰੋ ਜੀ, ਮੈਥੋਂ ਨਾ ਰਿਪਲਾਈ ਨਹੀਂ ਦਿੱਤੇ ਜਾਂਦੇ ਕਮੈਂਟਾਂ ਦੇ, ਪਰ ਮੈਂ ਜਦੋਂ ਵੀ ਮੈਂ ਚਾਹ ਚਾਹ ਪੀਣ ਬਹਿੰਦੀ ਹਾਂ ਜਾਂ ਸ਼ਾਮ ਨੂੰ ਹੁਣ ਫੋਨ ਦੇਖੂੰਗੀ ਤਾਂ ਨਾਲੇ ਤਾਂ ਕੱਲ੍ਹ ਵਾਲੇ ਬਲੌਗ ਦੇ ਨੀਚੇ ਜਿਹੜੇ ਕਮੈਂਟ ਆਏ ਉਹਨਾਂ ਦਾ ਰਿਪਲਾਈ ਕਰੂੰਗੀ, ਨਾਲੇ ਜਿਹੜੇ ਹੁਣ ਅੱਜ ਬਲੌਗ ਅਪਲੋਡ ਕਰਾਂਗੇ ਉਹਨਾਂ ਦਾ ਰਿਪਲਾਈ ਜ਼ਰੂਰ ਕਰੂੰਗੀ, ਤਾਂ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿੰਨੇ ਕੰਮ ਕਾਰ ਹੁੰਦੇ, ਤੁਸੀਂ ਦੇਖਦੇ ਹੀ ਹੋ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।